ਠੀਕ
ਇਹ ਕਾਫ ਸਟਾਰਟਰ ਜੀ, ਇਹ ਕਾਫ ਗਰੋਵਰ ਜੀ।
ਠੀਕ ਹੈ ਜੀ।
ਤੇ ਫਿਰ ਹੀਫਰ ਫੀਡ ਜੀ।
ਠੀਕ ਹੈ।
ਜਿਹੜਾ ਲਗਾਤਾਰ ਬਾਈ ਜੀ ਤਾਰਾ ਫੀਡ ਕੰਪਨੀ ਹੈ ਜਿਹੜੀ, ਇਹਨੂੰ 25 ਸਾਲ ਤੋਂ ਉੱਪਰ ਜਿਹੜਾ ਇਹ ਸਮਾਂ ਹੋ ਗਿਆ, ਫਾਰਮਰ ਦਾ ਵਿਸ਼ਵਾਸ ਹੈ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਿਸਾਨ ਮੇਲੇ 'ਚ ਆਏ ਹੋਏ ਆ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ ਵਿਖੇ, ਤੇ ਇੱਥੇ ਬਾਈਆਂ ਨੇ ਨਾ ਤਾਰਾ ਫੀਡ ਦੀ ਸਟਾਲ ਲਾਈ ਹੋਈ ਆ। ਤੇ ਆਜੋ ਆਪਾਂ ਬਾਈਆਂ ਤੋਂ ਜਾਣਕਾਰੀ ਲੈਂਦੇ ਆ ਵੀ ਪਸ਼ੂਆਂ ਵਾਸਤੇ ਕੀ ਗੱਲਬਾਤ ਹੈ ਇਹ 'ਚ, ਵੀ ਕਿਵੇਂ ਤਿਆਰ ਕਰਦੇ ਨੇ, ਕਿੰਨਾ ਕੁ ਇਹਦਾ ਫਾਇਦਾ ਵੀ ਪਸ਼ੂਆਂ ਨੂੰ, ਦੁੱਧ ਵਗੈਰਾ ਵੀ ਵੱਧਦੇ ਨੇ ਜਾਂ ਕੀ ਕੁਆਲਿਟੀ ਇਹਨਾਂ ਦੀ ਮਿਲਦੀ ਹੈ। ਬਾਈ ਜੀ, ਸਵਾਗਤ ਹੈ ਤੁਹਾਡਾ ਪੇਜ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੱਸਿਓ ਮਾੜਾ, ਜਾਣਕਾਰੀ ਦਿਓ ਬਾਈ ਜੀ ਆਪਣਾ।
25 ਸਾਲ ਤੋਂ ਅਸੀਂ ਕੰਪਨੀ ਤਾਰਾ ਜਿਹੜੀ ਉਹ ਮਾਰਕੀਟ ਦੇ ਵਿੱਚ ਕੰਮ ਕਰ ਰਹੀ ਹੈ, ਲਗਾਤਾਰ ਫੀਡ ਦੇ ਰਹੀ ਹੈ।
ਠੀਕ ਹੈ ਜੀ।
ਹਰ ਪ੍ਰਕਾਰ ਦੀ ਫੇਸ ਟੂ ਫੇਸ ਪਸ਼ੂ ਨੂੰ ਫੀਡ ਅਸੀਂ ਦਿੰਦੇ ਆ ਜੀ।
ਠੀਕ ਹੈ ਜੀ।
ਜਿਵੇਂ ਤੁਸੀਂ ਲਾ ਲਓ ਸ਼ੁਰੂ ਦੇ ਵਿੱਚ ਅਸੀਂ ਮਤਲਬ 15 ਦਿਨਾਂ ਤੋਂ ਲੈ ਕੇ ਕਾਫ ਸਟਾਰਟਰ, 15 ਦਿਨਾਂ ਤੋਂ 3 ਮਹੀਨਿਆਂ ਤੱਕ, 3 ਮਹੀਨਿਆਂ ਤੋਂ ਲੈ ਕੇ 9 ਮਹੀਨਿਆਂ ਤੱਕ ਕਾਫ ਗਰੋਵਰ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਹੀਫਰ ਫੀਡ ਪਾਉਂਦੇ ਹਾਂ ਜੀ 9 ਮਹੀਨਿਆਂ ਤੋਂ ਲੈ ਕੇ ਜਿਸ ਸੂਣ ਦੇ 25 ਦਿਨ ਰਹਿਣ ਤੋਂ ਪਹਿਲਾਂ ਤੱਕ।
ਨਹੀਂ ਕਿਵੇਂ ਬਾਈ ਜੀ, ਕਿਵੇਂ ਲਾ ਲਓ ਆਪਣੇ ਆਪਣੇ ਆ ਫਾਰਮ ਹੁੰਦੇ ਨੇ ਗਾਈਆਂ ਦੇ, ਉਹਨਾਂ 'ਚ ਕਿਵੇਂ ਸੂਣ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਖੁਰਾਕ ਹੈਗੀ ਵੀ ਕਿਹੜਾ ਦੁੱਧ ਦਾ ਵੀ, ਕਿਵੇਂ ਪਿਛਲੀ ਵਾਰੀ ਮੰਨ ਕੇ ਚੱਲੋ 24 ਲੀਟਰ ਜਾਂ 36 ਲੀਟਰ ਦੁੱਧ ਦਿੰਦੀ ਸੀ ਗਾਈ, ਵੀ ਆਪਾਂ ਉਹਨੂੰ ਸੂਣ ਤੋਂ ਪਹਿਲਾਂ ਉਹ ਚੀਜ਼ ਪਾ ਦਈਏ, ਵੀ ਕੋਈ ਇਹੋ ਜਿਹੀ ਫੀਡ ਹੈਗੀ ਵੀ ਅੱਗੇ ਨਾਲੋਂ ਦੁੱਧ ਦੀ ਗਰੋਥ ਵੱਧ ਜੇ, ਨਾਲ ਤਾਂ ਫੈਟ ਵੱਧ ਜੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਜਿਵੇਂ ਅਸੀਂ ਕੰਪਨੀ ਵੱਲੋਂ ਮਤਲਬ ਜਿਹੜੀ ਗਾਂ ਸੂਣ ਵਾਲੀ ਹੈ, ਉਹਨੂੰ ਤਾਰਾ ਕਲੋਜਾ ਫੀਡ ਆਈ ਆਪਣੀ।
ਹਾਂਜੀ, ਅੱਛਾ ਜੀ।
ਇਹ 25 ਦਿਨ ਪਹਿਲਾਂ ਪਊਗੀ ਜੀ।
ਠੀਕ ਹੈ ਜੀ।
4 ਕਿਲੋ ਇਹ ਪਊਗੀ, 2 ਕਿਲੋ ਸਵੇਰੇ, 2 ਕਿਲੋ ਸ਼ਾਮ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਜਦੋਂ ਇਹ 25 ਦਿਨ ਪਹਿਲਾਂ ਪੈਂਦੀ ਹੈ, ਇਹ ਉਹਨੂੰ ਹਰੇਕ ਬਿਮਾਰੀ ਤੋਂ ਬਚਾਉਂਦੀ ਆ।
ਹਾਂਜੀ, ਠੀਕ ਹੈ ਜੀ।
ਲੀਵਰ ਨੂੰ ਸਟ੍ਰੈਸ ਤੋਂ ਬਚਾਉਂਦੀ ਆ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਥਣਾਂ 'ਚ ਕੋਈ ਪ੍ਰੋਬਲਮ ਹੈ, ਉਹਨੂੰ ਸੈੱਟ ਕਰੂਗੀ। ਠੀਕ ਹੈ ਜੀ। ਜੇ ਜਦੋਂ ਇਹ ਫੀਡ ਪਾਓਗੇ, ਇਹਦੀ ਜਿਹੜੀ ਗਰੋਥ ਆ ਉਹ ਤੁਸੀਂ ਆਪ ਦੇਖੋਗੇ।
ਠੀਕ ਹੈ।
ਤੁਸੀਂ ਜਾਨਵਰ ਦੀ ਫੋਟੋ ਖਿੱਚ ਕੇ ਪਾਉਣੀ ਸ਼ੁਰੂ ਕਰ ਦਿਓ।
ਠੀਕ ਹੈ ਜੀ।
ਤੁਹਾਨੂੰ ਰਿਜ਼ਲਟ ਬੋਲਣਗੇ। ਠੀਕ ਹੈ। 4 ਘੰਟੇ ਤੋਂ ਪਹਿਲਾਂ ਪਹਿਲਾਂ ਉਹ ਜਦੋਂ ਸੂ ਪਈ, 4 ਘੰਟੇ ਤੋਂ ਪਹਿਲਾਂ ਉਹਦੀ ਜੇਰ ਪਊਗੀ। ਠੀਕ ਹੈ। ਪਿਛਲੇ ਸੂਏ ਨਾਲ ਉਹ ਜਿਹੜੀ ਤੁਸੀਂ ਦੁੱਧ ਦੀ ਗੱਲ ਕਰਦੇ ਹੋ, ਇਹ 20% ਜਿਹੜਾ ਦੁੱਧ ਆ ਉਹ ਵਾਧਾ ਜਿਹੜਾ, ਉਹ ਦੇਊਗੀ।
ਠੀਕ ਹੈ ਜੀ। ਕਿਵੇਂ ਛੋਟਾ ਬੱਚਾ ਹੁੰਦਾ ਹੈ, ਮੰਨ ਲਓ 2-3 ਮਹੀਨਿਆਂ ਬਾਅਦ ਆਪਾਂ ਦੁੱਧ ਘਟਾ ਦਿੰਦੇ ਹਾਂ ਉਹਦਾ।
ਹਾਂਜੀ।
ਵੀ ਕਿਵੇਂ ਲਾ ਲਓ ਵੱਛੀ ਦੀ ਲਾ ਲਓ ਆਪਾਂ, ਗਾਈ ਮਗਰ ਹੁੰਦੀ ਹੈ ਜਿਹੜੀ, ਵੀ ਉਹਦੀ ਗਰੋਥ ਵਾਸਤੇ ਕੋਈ ਇਹੋ ਜਿਹੀ ਫੀਡ ਹੈ?
ਹਾਂਜੀ ਹਾਂਜੀ। ਉਹਨੂੰ ਗਰੋਥ ਨੂੰ ਜੀ 15 ਦਿਨਾਂ ਤੋਂ ਇਹ ਫੀਡ ਆਪਣੀ ਸ਼ੁਰੂ ਕਰਨੀ ਪਊ ਜੀ।
ਅੱਛਾ ਜੀ।
ਜਦੋਂ 15 ਦਿਨਾਂ ਤੋਂ ਬਾਅਦ ਜੀ, 16ਵੇਂ ਦਿਨ ਕਾਫ ਸਟਾਰਟਰ ਜੀ।
ਅੱਛਾ ਜੀ। ਠੀਕ ਹੈ। ਇਹ ਆਪਾਂ ਕਿਹੜਾ ਬੱਚਾ ਨਵਾਂ ਪੈਦਾ ਹੁੰਦਾ ਹੈ?
ਹਾਂਜੀ ਹਾਂਜੀ, ਉਹਨੂੰ 15 ਦਿਨਾਂ ਤੋਂ ਆਪਣੀ ਫੀਡ ਯੂਜ਼ ਕਰੂਗਾ ਜੀ।
ਹਾਂਜੀ।
ਉਹਦੀ ਜਿਹੜੀ ਬੱਸੀ ਹੈ ਉਹ 10 ਕੁ ਮਹੀਨਿਆਂ 'ਚ ਨਵੀਂ ਹੋ ਜੂ, 3.5 ਕੁਇੰਟਲ ਵਜਨ ਹੋਊਗਾ।
ਠੀਕ ਹੈ।
ਕੱਟੀ ਦਾ 15 ਤੋਂ 16 ਮਹੀਨਿਆਂ ਤੱਕ 3.5 ਕੁਇੰਟਲ ਵਜਨ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇੱਕ ਮਤਲਬ ਉਹਦਾ ਜਿਹੜਾ ਡੇਲੀ ਦਾ ਵਜਨ ਹੈ ਕੱਟੀ ਦਾ, 9 ਮਹੀਨਿਆਂ ਤੋਂ ਉੱਪਰ ਦੀ ਕੱਟੀ ਜਿਹਨੂੰ ਹੀਫਰ ਪਊਗੀ, ਡੇਲੀ ਦਾ 1 ਕਿਲੋ ਤੋਂ ਉੱਪਰ ਜਿਹੜਾ ਉਹ, ਉਹ weight ਹੈ ਜਿਹੜਾ ਵਧੂਗਾ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਕਈ ਘਰਾਂ ਦੇ ਵਿੱਚ ਜਿਵੇਂ ਆਪਣੀ ਇਹ ਫੀਡ ਆ ਰਹੀ ਹੈ ਜੀ।
ਇੱਧਰ ਮਾਰੀ ਨਹੀਂ, ਆ ਜਾ।
ਤਾਰਾ ਹੀਫਰ ਜੀ।
ਹਾਂਜੀ ਹਾਂਜੀ।
ਕੋਈ ਵੀ ਮਤਲਬ ਫਾਰਮਰ ਦੇ ਕੇਸ ਅੜੇ ਹੋਏ ਨੇ, 6-6 ਮਹੀਨੇ ਹੋ ਗਏ ਮੱਝਾਂ ਸੂਈਆਂ ਨੂੰ ਜਾਂ ਗਾਵਾਂ ਸੂਈਆਂ ਨੂੰ, ਉਹ ਨਵੀਆਂ ਨਹੀਂ ਹੋ ਰਹੀਆਂ, ਇਹ ਫੀਡ ਪਾਓ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਕਿਵੇਂ ਹੁਣ ਆਪਾਂ ਕਿਹੜਾ ਕੋਈ ਪਸ਼ੂ ਸੂ ਪਾਉਂਦਾ ਜਾਂ ਸੂਣ ਤੋਂ ਪਹਿਲਾਂ ਵੀ ਕਿੰਨੀ ਕਿੰਨੀ ਖੁਰਾਕ ਪੈਂਦੀ ਆ ਆਪਣੀ ਤਾਰਾ ਫੀਡ ਵੀ, ਉਹ ਔਸਤ ਦੱਸ ਦਿਓ ਆਪਾਂ ਨੂੰ, ਦਰਸ਼ਕ ਬਾਈਆਂ ਨੂੰ ਵੀ ਇਹ ਵੀ ਜਾਣਕਾਰੀ ਚਾਹੁੰਦੇ ਨੇ ਵੀ ਪਸ਼ੂ ਨੂੰ ਕਿੰਨੀ ਪਾਈਏ ਆਪਾਂ ਫੀਡ।
2 ਤੋਂ 2.5 ਕਿਲੋ ਸਵੇਰੇ। ਹਾਂਜੀ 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 ਹਾਂਜੀ। ਪਸ਼ੂ ਦੁੱਧ ਵਾਲੇ ਨੂੰ ਕਹਿ ਰਹੇ ਹੋ ਕਿ ਮਤਲਬ ਛੋਟੇ ਨੂੰ ਜੀ?
ਨਹੀਂ, ਦੁੱਧ ਵਾਲੇ ਨੂੰ, ਦੁੱਧ ਵਾਲੇ ਨੂੰ ਜੀ, ਕਿਹੜਾ ਦੁੱਧ ਦੇ ਰਿਹਾ ਹੈਗਾ।
ਹਾਂਜੀ, ਦੁੱਧ ਵਾਲੇ ਨੂੰ, ਮਤਲਬ ਜਿਵੇਂ ਦੁੱਧ ਵਾਲੇ ਪਸ਼ੂਆਂ ਵਾਸਤੇ ਫੀਡ ਆ, ਇਹ ਆਪਣੀ 11,000 ਫੀਡ ਹੈ, ਜਿਹੜੇ 35-40 ਲੀਟਰ ਪਸ਼ੂ ਦੁੱਧ ਦਿੰਦੇ ਨੇ ਉਹਨਾਂ ਵਾਸਤੇ ਤਾਰਾ ਦੀ ਜੀ।
ਹਾਂਜੀ। ਅੱਛਾ ਜੀ।
ਇਹਦੇ ਬਹੁਤ ਰਿਜ਼ਲਟ ਨੇ ਜੀ।
ਇਹਦੀ ਕਿੰਨੀ ਪੈਂਦੀ ਆ ਔਸਤਨ ਵੀ ਦਿਨ ਦੀ ਕਿੰਨੀ ਪਾਈਏ ਆਪਾਂ ਵਿੱਚ ਜੀ?
ਇਹ ਮਤਲਬ ਮੱਝ ਨੂੰ ਜੀ 2 ਕਿਲੋ ਦੁੱਧ ਤੇ ਮਗਰ 1 ਕਿਲੋ, 1 ਕਿਲੋ ਜੀ।
ਅੱਛਾ ਜੀ। ਤੇ ਗਾਂ?
ਗਾਂ ਨੂੰ 2.5 ਕਿਲੋ ਦੁੱਧ ਮਗਰ 1 ਕਿਲੋ ਜੀ। ਠੀਕ ਹੈ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਇਹ ਬੈਸਟ ਫੀਡ ਆ ਰਹੀ ਹੈ ਜੀ ਆਪਣੀ ਤਾਰਾ ਫੀਡ ਦੀ, ਤਾਰਾ ਪ੍ਰੀਮੀਅਮ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਇਹ ਫੀਡ ਦਾ ਕੋਈ ਤੋੜ ਨਹੀਂ ਹੈਗਾ, ਕੋਈ ਮੁਕਾਬਲਾ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ।
ਜਦੋਂ ਇਹ ਫਾਰਮਰ ਪਾਉਣਗੇ ਫੈਂਟ ਦੁੱਧ ਤੇ ਆਪਦੇ ਆਪ ਕੁਆਲਿਟੀ ਦਾ ਜਿਹੜਾ ਪਤਾ ਲੱਗੂ, ਵਜਨ ਨਹੀਂ ਘਟਦਾ ਇਹ ਜਦੋਂ ਫੀਡ ਪੈਂਦੀ ਆ, ਥਣਾਂ 'ਚ ਰੋਗ ਨਹੀਂ ਆਉਂਦਾ ਜੀ ਪਸ਼ੂ ਦੇ, ਸਭ ਤੋਂ ਵੱਡੀ ਗੱਲ ਆ।
ਠੀਕ ਠੀਕ ਹੈ ਜੀ। ਠੀਕ। ਤੇ ਬਾਈਆਂ ਦਾ ਦਰਸ਼ਕ ਵੀਰਾਂ ਨੂੰ ਕੀ ਕਹਿਣਾ ਚਾਹੋਗੇ, ਕੋਈ ਸੁਨੇਹਾ ਵੀ ਤੁਹਾਡੇ ਫਿਰ?
ਸੁਨੇਹਾ ਅਸੀਂ ਦਰਸ਼ਕ ਵੀਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿਵੇਂ ਤਾਰਾ ਦੀ ਪ੍ਰੀਮੀਅਮ ਫੀਡ ਵਰਤੋ, ਸਾਡੀਆਂ ਫੀਡਾਂ ਵਰਤੋ ਵੱਧ ਤੋਂ ਵੱਧ, ਤੇ ਕੋਈ ਦਿੱਕਤ ਨਹੀਂ ਆਊ। ਜਦੋਂ ਤਾਰਾ ਦੀ ਫੀਡ ਪੈਂਦੀ ਹੈ ਜਿੱਥੇ ਜੀ, ਉੱਥੇ ਨਾ ਥਣਾਂ ਦਾ ਰੋਗ ਆਉਂਦਾ ਜੀ, ਠੀਕ ਹੈ, ਤੇ ਨਾ ਹੀ ਮਤਲਬ ਕੱਲ੍ਹ ਨੂੰ ਪਸ਼ੂ ਦਾ ਕੈਲਸ਼ੀਅਮ ਦੀ ਘਾਟ ਆਉਂਦੀ ਹੈ ਤੇ ਪਸ਼ੂ ਦਾ ਵਜਨ ਨਹੀਂ ਟੁੱਟਦਾ ਜਿੱਥੇ ਤਾਰਾ ਪੈਂਦੀ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਸਰ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਧੰਨਵਾਦ ਬਾਈ ਜੀ। ਇੱਕ ਫੋਟੋ ਖਿੱਚਦੇ ਬਾਈ ਨਾਲ।